ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਮੈਂ ਵੀਡੀਓਜ਼ ਵਗੈਰਾ ਦੇਖ ਰਹੀ ਸੀ ਤੇ ਮੇਰੇ ਸਾਹਮਣੇ ਵੀਡੀਓ ਆਈ ਜਿਹਦੇ ਵਿੱਚ ਕਿ medicine ਦੀ ਜਿਹੜੀ ਸਟ੍ਰਿਪਸ ਵਗੈਰਾ ਹੁੰਦੀਆਂ ਨੇ, ਪੁਰਾਣੇ ਪੱਤੇ ਆਪਾਂ ਸਿੱਟ ਦਿੰਦੇ ਹਾਂ ਐਲੂਮੀਨੀਅਮ ਦੇ, ਹਨਾ, ਉਹਨਾਂ ਨੂੰ ਰੀਯੂਜ਼ ਕਰਕੇ ਵੀ ਕੁਛ ਨਾ ਕੁਛ ਤਿਆਰ ਕਰ ਰਹੇ ਨੇ ਇਹ। ਜਿਵੇਂ ਮੰਨ ਲਓ ਐਕਸਪਾਇਰੀ ਡੇਟ ਦੀਆਂ ਟੈਬਲੇਟ ਵਗੈਰਾ ਹੋ ਗਈਆਂ, ਉਹਨਾਂ ਦੀ ਸਟ੍ਰਿਪਸ ਹੋ ਗਈਆਂ, ਹਨਾ। ਮਿਹਨਤ ਵਾਲਾ ਕੰਮ ਆ ਇਹ, ਪਰ ਤੁਸੀਂ ਅੱਗੇ ਚੱਲ ਕੇ ਦੇਖਿਓ ਵੀ ਇਹਦਾ ਬਣਾਉਂਦੇ ਕੀ ਨੇ ਇਹ, ਹਨਾ। ਉਹ ਸਾਰੀਆਂ ਸਟ੍ਰਿਪਸ ਵਗੈਰਾ ਆਪਾਂ ਕਚਰੇ 'ਚ ਸਿੱਟ ਦਿੰਦੇ ਹਾਂ। ਇਹ ਕੀ ਕਰਦੇ ਆ, ਉਹ ਸਾਰੀਆਂ ਕਚਰੇ 'ਚੋਂ ਇਕੱਠੀਆਂ ਕਰਕੇ ਲਿਆਉਂਦੇ ਆ, ਇਹਨਾਂ ਨੂੰ ਜਲਾਉਂਦੇ ਆ ਪ੍ਰੋਪਰਲੀ, ਹੈ ਨਾ। ਫਿਰ ਇਹਦੇ ਤੋਂ ਨਾ ਇਹਨੂੰ ਜਲਾ ਕੇ ਸਾਰੇ ਐਲੂਮੀਨੀਅਮ ਦੇ ਪੱਤਿਆਂ ਨੂੰ ਇਹਨਾਂ ਤੋਂ ਇੱਕ ਲਿਕੁਇਡ ਤਿਆਰ ਕਰਦੇ ਆ ਜਿਹੜਾ ਕਿ ਐਲੂਮੀਨੀਅਮ ਦਾ ਹੁੰਦਾ। ਉਹਨੂੰ ਅਲੱਗ-ਅਲੱਗ ਸਾਂਚਿਆਂ ਦੇ ਵਿੱਚ ਭਰਦੇ ਆ। ਫਿਰ ਸਾਂਚਿਆਂ ਦੇ ਵਿੱਚ ਭਰਨ ਤੋਂ ਬਾਅਦ ਉਹਨਾਂ ਦੀ ਨਾ ਇੱਕ ਪ੍ਰੋਪਰ ਸ਼ੀਟ ਤਿਆਰ ਹੋ ਜਾਂਦੀ ਆ, ਮਤਲਬ ਇੱਕ ਪ੍ਰੋਪਰਲੀ ਐਲੂਮੀਨੀਅਮ ਦੀ ਸ਼ੀਟ ਤੁਹਾਨੂੰ ਮਿਲ ਜੂਗੀ ਤਿਆਰ ਹੋ ਕੇ। ਤੇ ਫਿਰ ਉਹਨੂੰ ਅੱਗੇ ਫੇਰ ਯੂਜ਼ ਕਰਦੇ ਆ ਮਸ਼ੀਨਾਂ ਦੇ ਥਰੂ, ਬਿਲਕੁਲ ਫਲੈਟ ਚਪਟੀ ਸ਼ੀਟ ਬਣਾ ਲੈਂਦੇ ਆ, ਹਨਾ। ਇਹ ਅੱਗੇ ਦੀ ਅੱਗੇ ਐਲੂਮੀਨੀਅਮ ਦੇ ਪੱਤਿਆਂ ਨੂੰ ਯੂਜ਼ ਕਰ ਕਰਕੇ ਹੀ ਬਰਤਨ ਤਿਆਰ ਕਰ ਦੇਣਗੇ, ਹਨਾ, ਜੋ ਕਿ ਬਹੁਤ ਖਤਰਨਾਕ ਨੇ, ਹਨਾ। ਤੁਸੀਂ ਵੇਸਟੇਜ ਤੋਂ ਦੇਖ ਲਓ ਕਿਵੇਂ ਬਰਤਨ ਤਿਆਰ ਹੋ ਜਾਂਦੇ ਆ, ਜਿਹੜੇ ਕਿ ਆਪਾਂ ਸੋਚਦੇ ਵੀ ਨਹੀਂ ਹੈਗੇ, ਹਨਾ। ਜਦੋਂ ਸਟ੍ਰਿਪਸ ਵਗੈਰਾ ਸਿੱਟਦੇ ਆ, ਹਨਾ, ਤੇ ਆਪਾਂ ਨੂੰ ਤਾਂ ਇਹ ਹੁੰਦਾ ਵੀ ਵੇਸਟ ਆ, ਪਰ ਇਹ ਵੇਸਟ ਤੋਂ ਵੀ ਦੇਖ ਲਓ ਅੱਗੇ ਦੇ ਅੱਗੇ ਕੀ ਕੁਝ ਤਿਆਰ ਹੋ ਜਾਂਦਾ, ਹਨਾ। ਜ਼ਿਆਦਾਤਰ ਮੇਰੇ ਹਿਸਾਬ ਨਾਲ ਤਾਂ ਆਪਾਂ ਨੂੰ ਲੋਹੇ ਦੇ, ਸਟੀਲ ਦੇ ਜਾਂ ਤਾਂਬੇ ਦੇ, ਪਿੱਤਲ ਦੇ ਐਵੇਂ ਦੇ ਹੀ ਬਰਤਨ ਯੂਜ਼ ਕਰਨੇ ਚਾਹੀਦੇ ਜੋ ਆਪਣੇ ਲਈ ਥੋੜ੍ਹਾ ਫਾਇਦੇਮੰਦ ਨੇ, ਕਿਉਂਕਿ ਜਿਹੜਾ ਇਹ ਐਲੂਮੀਨੀਅਮ ਹੁੰਦਾ ਨਾ, ਇਹਦੇ ਵਿੱਚ ਤੁਸੀਂ ਕੋਈ ਵੀ ਖਾਣਾ ਦਾਣਾ ਬਣਾਓਗੇ, ਕੁਛ ਵੀ ਬਣਾਓਗੇ, ਇਹ ਵਿੱਚ ਨਾ ਖੁਰਦਾ ਰਹਿੰਦਾ, ਹਨਾ। ਮੈਂ ਦੇਖਿਆ ਵੀ ਆ ਕਿ ਸਾਡੇ ਇੱਕ ਛੋਟਾ ਜਿਹਾ ਫਰਾਈ ਪੈਨ ਆ ਐਲੂਮੀਨੀਅਮ ਦਾ, ਉਹਦੇ ਵਿੱਚ ਅਗਰ ਆਇਲ ਵਗੈਰਾ ਰਹਿ ਜਾਊਗਾ ਨਾ ਤਾਂ ਅਗਲੇ ਦਿਨ ਉਹ ਗ੍ਰੀਨ ਹੋ ਜਾਊਗਾ ਕਲਰ ਉਹਦਾ। ਤੇ ਮੇਰੀ ਮੰਮੀ ਨੇ ਬਹੁਤ ਵਾਰ ਮੈਨੂੰ ਮਨਾ ਵੀ ਕੀਤਾ ਵੀ ਐਲੂਮੀਨੀਅਮ 'ਚ ਨਾ ਬਣਾਇਆ ਕਰੋ, ਹਨਾ, ਕਿਉਂਕਿ ਇਹ ਬਹੁਤ ਖਤਰਨਾਕ ਆ, ਹਨਾ। ਤੇ ਤੁਸੀਂ ਐਲੂਮੀਨੀਅਮ ਦੇ ਬਰਤਨ ਦੇ ਉੱਪਰ ਨਾ ਕੋਈ ਵੀ ਐਂ ਸਕ੍ਰੈਚ ਵਗੈਰਾ ਪਾ ਕੇ ਦੇਖ ਲਿਓ, ਈਜ਼ੀਲੀ ਸਕ੍ਰੈਚ ਉਹਦੇ ਉੱਤੇ ਆ ਜਾਊਗਾ, ਹਨਾ। ਮਤਲਬ ਇਹ ਖੁਰਦੀ ਹੀ ਰਹਿੰਦੀ ਐਲੂਮੀਨੀਅਮ। ਤੇ ਅੱਗੇ ਦੀ ਅੱਗੇ ਦੇਖ ਲਓ ਤੁਸੀਂ, ਚਪਟੀਆਂ ਸ਼ੀਟਾਂ ਤਿਆਰ ਕਰ ਲਈਆਂ ਇਹਦੀਆਂ ਪ੍ਰੋਪਰ। ਹੁਣ ਇਹਨੂੰ ਅਲੱਗ-ਅਲੱਗ ਤਰ੍ਹਾਂ ਦੀ ਸ਼ੇਪ ਦੇਣਗੇ, ਹਨਾ, ਜਿਵੇਂ ਰਾਊਂਡ ਸ਼ੇਪ ਬਣਾ ਕੇ ਪ੍ਰੋਪਰ, ਫਿਰ ਇਸ ਦੇ ਅੱਗੇ ਬਰਤਨ ਤਿਆਰ ਹੋਣਗੇ, ਹਨਾ। ਬਰਤਨ ਜਿਵੇਂ ਮੰਨ ਲਓ ਫਰਾਈ ਪੈਨ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੇ ਕਾਫੀ ਵੱਡੇ ਵੱਡੇ ਬਰਤਨ ਵੀ ਤਿਆਰ ਕੀਤੇ ਜਾਂਦੇ ਐਲੂਮੀਨੀਅਮ ਦੇ, ਹਨਾ, ਜੋ ਕਿ ਬਹੁਤ ਖਤਰਨਾਕ ਨੇਗੇ, ਕਿਉਂਕਿ ਮੈਨੂੰ ਖੁਦ ਅੱਜ ਦੇਖ ਕੇ ਯਕੀਨ ਹੋਇਆ ਇਹ ਚੀਜ਼, ਹਨਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਮੇਰੀ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਹਨਾ। ਤੇ ਅੱਗੇ ਤੋਂ ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਿਓ ਕਿ ਐਲੂਮੀਨੀਅਮ ਦੇ ਬਰਤਨ ਯੂਜ਼ ਕਰਨੇ ਘਟਾ ਕੇ ਜ਼ਿਆਦਾਤਰ ਆਪਣੀ ਡੇਲੀ ਦੀ ਰੂਟੀਨ ਹੈ ਜਿਹੜੀ, ਉਹਦੇ ਵਿੱਚ ਲੋਹੇ ਦੇ, ਪਿੱਤਲ ਦੇ, ਸਟੀਲ ਦੇ ਐਵੇਂ ਦੇ ਬਰਤਨ ਯੂਜ਼ ਕੀਤੇ ਜਾਣ, ਤਾਂ ਜੋ ਆਪਾਂ ਇਹਨਾਂ ਦੇ ਹਾਰਮਫੁਲ, ਮਤਲਬ ਨੁਕਸਾਨਦਾਇਕ ਪ੍ਰਭਾਵ ਤੋਂ ਬਚ ਸਕੀਏ, ਹਨਾ, ਕਿਉਂਕਿ ਇਹ ਬਹੁਤ ਖਤਰਨਾਕ ਨੇ, ਆਪਣੀ ਸਿਹਤ ਨਾਲ ਖਿਲਵਾੜ ਆ ਇੱਕ ਤਰ੍ਹਾਂ ਦਾ, ਹਨਾ। ਬਹੁਤ ਬੁਰੇ ਪ੍ਰਭਾਵ ਪਾਉਂਦੇ ਨੇ ਆਪਣੀ ਸਿਹਤ 'ਤੇ। ਤੇ ਤੁਸੀਂ ਦੇਖ ਲਓ ਇਹਨਾਂ ਨੇ ਮਿੰਟੋ ਮਿੰਟ ਹੀ ਆਹ ਬਰਤਨ ਵੀ ਤਿਆਰ ਕਰਤੇ, ਹਨਾ, ਜਿਹੜੇ ਆਪਾਂ ਮਿਲਕ ਬੋਇਲ ਕਰਨ ਲਈ ਆਪਾਂ ਆਮ ਘਰਾਂ 'ਚ ਦੇਖਿਆ ਵੱਡੇ ਪਤੀਲੇ ਮਿੰਟੋ ਮਿੰਟ ਹੀ ਤਿਆਰ ਕਰਤੇ, ਹਨਾ।